ਤੂੰ ਦੱਸ ਬੇਬੇ।
ਇੱਕ ਬੇਬੇ ਆ ਪਈ ਹੈ ਤੇ ਇੱਕ ਬੇਬੇ ਆ ਪਈ ਹੈ ਇੱਧਰ। ਇਹ ਦੋਨੇ ਭੈਣਾਂ ਦੇਖੋ ਜੀ, ਇੱਕ ਮੰਜੇ ਤੇ ਪਈਆਂ ਨੇ, ਇਹਨਾਂ ਦਾ ਇੰਨਾ ਪਿਆਰ ਹੈ। ਦੋਨੇ ਭੈਣਾਂ ਇੱਕੋ ਘਰ 'ਚ ਵਿਆਹੀਆਂ ਹੋਈਆਂ ਨੇ। ਇਹ ਸਾਡੀ ਬੇਬੇ ਜੀ ਹੋਰ ਨੇ। ਦੋਨੇ ਭੈਣਾਂ, ਸਾਡੇ 'ਚ ਕੁਛ ਨਹੀਂ ਵੰਡਿਆ ਹੋਇਆ ਹੈਗਾ ਤੇ ਅਸੀਂ ਨਾ ਇੱਥੇ ਆ ਕੇ ਬੇਬੇ ਜੀ ਹੋਰਾਂ ਕੋਲ ਹੀ ਰਹਿੰਦੇ ਹਾਂ। ਅਸੀਂ ਵੈਸੇ ਸ਼ਹਿਰ 'ਚ ਰਹਿੰਦੇ ਹਾਂ ਤੇ ਅੱਜ ਅਸੀਂ ਪਿੰਡ ਆਏ ਹੋਏ ਹਾਂ। ਹੈਂ ਬੇਬੇ?
ਹਾਂ ਪੁੱਤ।
ਸੋਨੂੰ ਸੁਰਤ ਹੈਗੀ ਹੈ? ਜਿਵੇਂ ਬੇਬੇ ਨੂੰ ਤਾਂ ਹੈਗੀ ਆ ਹੱਲਿਆਂ ਦੀ, ਤੁਹਾਨੂੰ ਕਿੰਨੀ ਕੁ ਸੁਰਤ ਹੈ?
ਮੈਂ ਤਾਂ ਥੋੜ੍ਹੀ ਥੋੜ੍ਹੀ ਸੀ, ਮੈਂ ਤਾਂ ਜਦ ਕਹਿੰਦੇ ਹੈ ਭੱਜ ਕੇ ਕੋਠੇ 'ਤੇ ਚੜ੍ਹ ਗਈਆਂ ਤੇ ਭੱਜ ਕੇ ਕੋਠੇ 'ਤੇ ਚੜ੍ਹ ਗਈਆਂ, ਡਰਦੀਆਂ ਤੇ ਮੈਂ ਤਾਂ ਡਰਦੀ ਬਾਹਲਾ ਹੁੰਦੀ, ਬਾਹਲਾ ਡਰਦੀ ਸੀ ਮੈਂ ਤਾਂ।
ਅੱਛਾ, ਕੋਠੇ 'ਤੇ ਚੜ੍ਹ ਜਾਂਦੇ ਸੀ।
ਹਾਂ, ਕੋਠੇ 'ਤੇ ਚੜ੍ਹਦੇ ਤੇ।
ਤੁਹਾਨੂੰ ਪਤਾ ਲੱਗ ਜਾਂਦਾ ਸੀ ਵੀ ਕੋਈ ਆਇਆ, ਵੀ ਕੋਈ ਫ- ਫੜ ਕੇ ਲੈ ਕੇ ਜਾਣਗੇ ਐ? ਇੰਨਾ
ਉਹ ਆ ਜਾ ਕਹਿੰਦੇ ਹਾਏ ਫੜਨਗੇ ਫੜਨਗੇ।
ਵੀ ਭੁੱਲਰਾਂ ਤੋਂ ਉੱਠ ਕੇ ਮੁਸਲਮਾਨ ਆ ਗਏ।
ਹਾਂ, ਭੁੱਲਣਾ ਤਾਂ
ਵੀ ਐ ਨਹੀਂ ਪਤਾ ਸੀ ਵੀ ਕਾਹਤੋਂ ਆਉਂਦੇ ਨੇ, ਕੀ ਗੱਲ ਹੋਈ ਹੋਈ ਹੈ।
ਵੱਢ ਟੁੱਕ ਦਾ।
ਬਈ ਹੱਲਾ ਬਈ ਵੱਢ ਟੁੱਕ ਕਰਨਗੇ, ਵੱਢ ਦੇਣਗੇ।
ਹਾਏ, ਕਿਹੋ ਜਿਹਾ ਵਕਤ ਸੀਗਾ ਨਾ।
ਐ ਹਾਂ।
ਹੋਰ ਜਾਂ ਤਾਂ ਹੀ ਤਾਂ
ਸਾਰਿਆਂ ਤੇ ਹੀ ਵਕਤ ਸੀਗਾ। ਉਹ ਵੀ ਉਹ ਵੀ ਕਿਹੜਾ ਸੌਖੇ ਸੀ ਵਿਚਾਰੇ ਜਿਹੜੇ ਉੱਧਰ ਗਏ ਨੇ।
ਉਹ ਕਿਹੜੇ ਸੌਖੇ ਤੇ ਜਿਹੜੇ ਭੱਜੇ ਆਉਂਦੇ ਤੇ।
ਦੇਖਣਾ ਇੱਥੋਂ ਵਿਚਾਰੇ ਛੱਡ ਛੱਡ ਕੇ
ਹਾਂ,
ਹਾਂ,
ਮੁਸਲਮਾਨ ਗਏ ਨੇ ਜਿਹੜੇ ਵਿਚਾਰੇ ਨਾ, ਤੇ ਇੱਧਰੋਂ ਵਿਚਾਰੇ ਪੰਜਾਬੀ ਉੱਧਰੋਂ ਇੱਧਰ ਆਏ ਨੇ ਵਿਚਾਰੇ।
ਉਹ ਵੀ ਉਹ ਵੀ ਹਾਂ, ਉਹ ਵੀ ਇੱਥੋਂ ਇੱਧਰ ਆਏ ਸੀ।
ਇੱਧਰ ਆਏ ਨੇ।
ਹਾਂ,
ਹਾਂ, ਵੈਸੇ ਇਹ ਬਹੁਤ ਮਾੜਾ ਟਾਈਮ ਸੀਗਾ।
ਲੁਕ ਲੁਕ ਜਾਨਾਂ ਮਕਾਈ ਆਦੀਆਂ ਬਣਾਈਆਂ ਨੇ, ਲੁਕ ਲੁਕ ਕੇ ਵਿਛਾਈਆਂ ਜਾਨਾਂ।
ਹੂੰ।
ਬਹੁਤ
ਠੀਕ।
ਗੱਲ ਸੱਚੀ, ਲੋਕ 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 ਤੇ
ਔਖਾ ਸੀ ਉਹ ਸਮੇਂ ਤਾਂ, ਬਹੁਤ ਔਖੇ ਤੇ।
ਹਾਂ, ਬਹੁਤ ਸਮਾਂ ਔਖਾ ਸੀ, ਸਹੀ ਗੱਲ ਹੈ।
ਹਾਂ।
ਹਾਂ, ਹੈ ਬੇਬੇ, ਜਦੋਂ ਮਤਲਬ ਕਿ ਵੀ ਹੱਲਾ ਪਿਆ ਨਾ, ਉਹ ਆਏ ਸੀ ਮੁਸਲਮਾਨ ਆ ਗਏ ਸੀਗੇ ਨਾ ਇੱਧਰ, ਤੇ ਉਦੋਂ ਫਿਰ ਤੁਸੀਂ ਤੁਹਾਡੀ ਉਮਰ ਕਿੰਨੀ ਕੁ ਸੀਗੀ?
ਹੂੰ ਹੂੰ ਅੱਠ ਸਾਲ ਦੀ।
ਅੱਠ ਸਾਲ ਦੇ ਸੀਗੇ।
ਹਾਂ, ਜਾਣੀ ਮੈਨੂੰ ਪਤਾ ਸਾਰੀ ਸੁਰਤ ਦੀ ਮੈਂ ਖਾਸੀ ਸੀ।
ਅੱਛਾ, ਤੇ ਫਿਰ ਤੁਸੀਂ ਫਿਰ ਅ, ਮਤਲਬ ਲੁਕੇ ਹੋਵੋਗੇ ਕਿਤੇ ਜਾ ਕੇ, ਹੈ ਨਾ?
ਅਸੀਂ ਕੀ ਲੋਕ ਤੇ ਭੁੱਲਰਾਂ ਤੋਂ ਉੱਠ ਕੇ ਆ ਗਏ ਮੁਸਲਮਾਨ।
ਹਾਂ।
ਕਹਿੰਦੇ ਹੱਲਾ ਪਾ ਗਿਆ, ਹੱਲਾ ਪੈ ਗਿਆ, ਹੱਲਾ ਪੈ ਗਿਆ। ਕਹਿੰਦਾ ਮੁਸਲਮਾਨ ਤਾਂ ਆਉਂਦੇ ਨੇ।
ਹਾਂ।
ਉੱਠੇ ਭੁੱਲਰ, ਸਾਡੇ ਭੁੱਲਾ ਪਿੰਡ ਕੋਲ ਲਵਈ ਹੈ,
ਅੱਛਾ। ਅੱਛਾ।
ਬੜਾ ਲਵੇ ਨੇ।
ਉੱਥੋਂ ਆ ਗਏ ਸੀ। ਉੱਥੋਂ ਆਏ ਫਿਰ ਅਮਨ ਚੈਨ ਹੋ ਗਈ, ਮਾੜੀ ਜਿਹੀ ਅਮਨ ਚੈਨ ਹੋ ਗਈ। ਜਦ ਅਸੀਂ ਕੋਠੇ ਚੜ੍ਹ ਗਈਆਂ, ਪੱਕੀ ਪੌੜੀ ਤੇ ਉਹਨਾਂ ਦੀ ਬਚਨ ਹੋ ਗਈ।
ਹੂੰ। ਹੂੰ। ਹੂੰ।
ਆਪਾਂ ਉੱਥੇ ਚੜ੍ਹੀਆਂ ਤੀਆਂ, ਉਹ ਪੌੜੀ ਉਹਨਾਂ ਦੀ।
ਹੂੰ। ਅੱਛਾ।
ਚੜ੍ਹ ਕੇ ਭਾਈ ਕੋਠੇ ਤੇ ਅਸੀਂ ਤਾਂ ਬਸ ਤਾਂ ਲੱਗ ਇਹ ਰੋਣ ਲੱਗ ਗਈਆਂ ਸੀ ਤਾਂ ਵੀ ਡਰ ਲੱਗਦਾ।
ਹੂੰ।
ਮੈਂ ਚੁੱਪ ਕਰੋ, ਚੁੱਪ ਕਰੋ, ਕੁਛ ਨਹੀਂ ਹੋਇਆ। ਇੰਨੀ ਕਹਿੰਦੇ ਬਈ ਅਮਨ ਹੋ ਗਈ। ਕਹਿੰਦੇ ਬਸ ਹੁਣ ਤਾਂ ਤਾਂ ਟਿੱਬ ਕੇ ਪਰੇ ਵਗ ਗਏ, ਕੋਠੇ ਕੰਨੀ ਨੂੰ ਵਗ ਗਏ।
ਇਹ ਮੁੜ ਕੇ ਉੱਧਰ ਮੁੜ ਗਏ
ਵੀ ਮੁਸਲਮਾਨ ਤਾਂ ਮੁੜ ਗਏ, ਵੀ ਪਿੰਡ ਕੋਠੇ ਕੰਨੀ ਨੂੰ ਵਗ ਗਏ।
ਬਾਗੇ।
ਅੱਛਾ।
ਕੋਠੇ ਵਾਲੀ ਰਿਆਸਤ 'ਚ ਨਹੀਂ ਸੀ ਵੰਡ ਦਿੰਦੇ, ਵੱਜ ਜਾਂਦੇ ਹੁੰਦੇ ਤੇ ਉੱਥੇ ਹੁਕਮ ਸੀ ਜਾਣ ਦਾ ਉਹਨਾਂ ਨੂੰ।
ਹੂੰ।
ਉੱਥੋਂ ਭਾਈ ਜਾ ਕੇ ਫਿਰ ਜਦੋਂ ਫਿਰ ਸਾਨੂੰ ਸੁਰਤ, ਫਿਰ ਦੂਜੇ ਦਿਨ ਮੇਰੀ ਭੈਣ ਦੇ ਜਦ ਹੱਲਾ ਪਿਆ, ਦੂਜੇ ਦਿਨ ਮੇਰੀ ਭੈਣ ਨੂੰ ਅਸੀਂ ਛੱਡਿਆ। ਉਹਦੇ ਨੌ ਦਿਨਾਂ ਦਾ ਮੁੰਡਾ ਸੀ ਉਹਦੇ, ਮੈਨੂੰ ਨਾਲ ਲੈ ਗਏ।
ਅੱਛਾ, ਵੱਡੀ ਭੈਣ ਦੇ ਤੁਹਾਡੀ ਦੇ ਨੌ ਦਿਨ ਦਾ ਮੁੰਡਾ ਜਿਹਦੇ ਹੱਲਾ ਪਿਆ ਹੈ।
ਹਾਂ, ਨੌ ਦਿਨਾਂ ਦਾ ਸੀ ਜਰਨੈਲ। ਹਾਂ, ਨੌ ਦਿਨਾਂ ਦੇ, ਨੌਵੇਂ ਦਿਨ ਉਹ ਅਸੀਂ ਪਿੰਡੇ ਲੈ ਕੇ ਉੱਥੇ ਈਸੜ ਲੈ ਕੇ, ਦੂਏ ਦਿਨ ਲੈ ਗਏ ਈਸੜ।
ਅੱਛਾ, ਫਿਰ ਕਿੱਥੇ ਲੁਕੋ ਕੇ ਰੱਖਿਆ ਉਹਨੂੰ?
ਹੱਲੇ ਤਾਂ ਦੂਏ ਦਿਨ ਲੈ ਗਏ ਵੀ ਇੱਥੇ ਤਾਂ ਹੁਣ ਕੋਟਲੇ ਤਾਂ ਨੇੜੇ ਹੈ।
ਹੂੰ, ਵੀ ਛੇਤੀ ਤਾਂ ਆ ਜਾਣਗੇ ਮੁਸਲਮਾਨ ਹੈ।
ਹਾਂ, ਉਹ ਭੈਣ ਮੇਰੀ ਅੱਡ ਹੋ ਗਈ ਸੀ ਦੂਈ ਨਾਲ।
ਹੂੰ। ਹੂੰ।
ਫਿਰ ਮੈਂ ਕਰ ਉਹ ਜਵਾਕ ਨਿਆਣਾ ਸੀ, ਫਿਰ ਮੈਂ ਖਿਲਾਉਣ ਲੈ ਗਈ ਬਾਗੇ। ਮੈਂ ਰਹੀ ਗਈ ਦੋ ਤਿੰਨ ਮਹੀਨੇ ਉੱਥੇ।
ਹੂੰ।
ਕਾਫੀ ਮੇਰੀ ਉਮਰ ਹੋ ਗਈ ਸੀ, ਜਾਣੀ ਮੇਰੀ ਸੁਰਤ ਜੀ ਸਾਰੀ ਹੋ ਗਈ ਸੀ। ਫਿਰ ਹੱਲੇ ਦੀ ਅਮਨ ਚੈਨ ਹੋ ਗਈ ਸੀ। ਫਿਰ ਜਾਣੀ ਹੱਲਾ ਜਿਵੇਂ ਕਹਿੰਦੇ ਤਾਂ ਟਿਕ ਗਏ ਸੀ ਸਾਰੇ, ਨਹੀਂ ਆਪੋ ਆਪਦੇ ਟਿਕਾਣੇ। ਮੁਸਲਮਾਨ ਫਿਰ ਜਿਹਨੂੰ ਘੇਰਾ ਪੈ ਗਿਆ, ਅੰਦਰ ਲੁੱਕ ਗਏ ਤੇ।
ਮਾਇਆ ਲੁੱਟੀ ਸੀ।
ਮਾਇਆ ਲੁੱਟੀ ਦੀ, ਜਿਹੜੇ ਹੁਣ ਮਗਰੋਂ ਛੱਡ ਕੇ ਜਾਂਦੇ ਤੇ ਮੁਸਲਮਾਨਾਂ ਦਾ ਘਰ ਦਾ ਖਜ਼ਾਨਾ।
ਅੱਛਾ, ਜਦੋਂ ਵੀ ਉਹ ਹੋ ਗਿਆ ਸੀ, ਹੱਲੇ ਪੈ ਗਏ ਸੀ, ਵੰਡ ਪੈ ਗਈ ਦੇਸ਼ ਦੀ, ਉਹ ਛੱਡ ਕੇ ਜਾਣ ਲੱਗੇ ਹੈ, ਐਂ ਛੱਡ ਗਏ ਹਨਾ।
ਹਾਂ ਹਾਂ, ਹੱਲੇ ਜਾਂ ਹੱਲੇ ਪੈ ਗਏ ਤੇ ਫਿਰ ਪਿੰਡ ਜਾਣ ਲੱਗ ਗਏ, ਭੱਜ ਗਏ ਵੀ ਛੱਡ ਕੇ। ਮਗਰੋਂ ਤਾਂ ਮੈਂ ਇਹਨੇ ਲੁੱਟ ਲਏ।
ਹਾਏ ਹਾਏ। ਹਾਂ
ਹਾਂ, ਇਹਨਾਂ ਮੁਸਲਮਾਨਾਂ ਕੋਲ ਕਿਤੇ ਥੋੜ੍ਹੇ ਪੈਸੇ ਹੁੰਦੇ ਸੀ। ਉਹ ਤੋਂ ਫਿਰ ਉਦੋਂ ਬਾਅਦ ਜੀ ਕਹਿੰਦੇ ਰਿਆਸਤ ਜਦ ਹੋ ਗਈ, ਇਹ ਆਪਣੀ ਇੱਥੇ ਚਲੇ ਗਏ ਸੀ।
ਹਾਂ।
ਇਹਦਾ ਹਾਦਾ ਨਾਰਾ ਮਾਰਿਆ ਸੀ ਕਹਿੰਦੇ ਉਸਨੇ
ਉਹ ਕੋਟੇ ਵਾਲੇ
ਆਹੋ,
ਕੋਟ,
ਨਵਾਬ ਨੇ,
ਸ਼ਹਿਰ ਕੋਟਲੇ ਦੇ ਨਵਾਬ ਖਾਨ ਨੇ ਨਾ।
ਹਾਂ, ਨਵਾਬ ਨੇ ਹਾਦਾ ਨਾਰਾ ਮਾਰਿਆ ਸੀ।
ਨਵਾਬ ਨੇ ਹਾਰਾ ਨਾਰਾ।
ਜਦ ਤੋਂ ਫਿਰ ਹੁਕਮ ਹੋਇਆ ਸੀ ਸਾਡੇ ਇੰਟਰ 'ਚ ਫਿਰ ਕੋਟ ਫਿਰ ਕੋਟਲੇ ਦੀ ਇੰਟਰ 'ਚ ਕਹਿੰਦੇ ਰਹੇ ਤੇ ਮੁਸਲਮਾਨਾਂ ਨੂੰ ਆਰਡਰ ਹੋ ਗਿਆ ਸੀ।
ਵੀ ਲੜਾਈ ਨਹੀਂ ਉਰੇ ਲੱਗੂਗੀ ਕਦੇ ਵੀ ਨਾ। ਤਾਂ ਹੀ ਉਹ ਤੇ ਹਾਂ ਦਾ ਨਾਰਾ ਗੁਰਦੁਆਰਾ ਬਣਿਆ ਹੋਇਆ ਨਾ।
ਹਾਦਾ ਨਾਰਾ ਤਾਂ ਹੀ ਕਹਿੰਦੇ ਨੇ ਉਹਨੂੰ।
ਤਾਂ ਹੀ ਉਹ ਗੁਰਦੁਆਰਾ ਹੈ ਹਾਂ ਦਾ ਨਾਰਾ ਹੈ ਨਾ।
ਹਾਂ, ਹਾਦਾ ਨਾਰਾ ਗੁਰਦੁਆਰਾ।
ਹਾਂ, ਮਲੇਰਕੋਟਲੇ ਦੇ ਵਿੱਚ ਨਾ, ਮਲੇਰਕੋਟਲੇ 'ਚ ਤਾਂ ਹੁਣ ਪਿਆਰ ਬਹੁਤ ਹੈ ਨਾ, ਮਤਲਬ ਕਿ ਆਪਸ ਵਿੱਚ ਮੁਸਲਮਾਨਾਂ ਦਾ ਅਤੇ ਸਿੱਖਾਂ ਦਾ, ਸਾਰਿਆਂ ਦਾ।
ਫਿਰ ਆ ਹਾਂ, ਹੁਣ ਹੁਣ ਹੈ ਹੀ ਮੁਸਲਮਾਨ ਬਹੁਤੇ ਉੱਥੇ।
ਹੂੰ, ਸਾਰੇ ਮੁਸਲਮਾਨਾਂ ਦਾ ਹੀ ਹੈ ਵੈਸੇ।
ਆਲੇ ਦੁਆਲੇ ਆਲੇ ਦੁਆਲੇ ਲਾਲਾ ਏਰੀਆ ਉਰੇ ਥਾਈਂ, ਉੱਧਰ ਤਾਂ ਥੋਏ ਥਾਈਂ ਚਲੇ ਗਏ।
ਹੂੰ।
ਉੱਧਰ ਉਰੇ ਆਪਣੇ ਇੱਥੇ ਥਾਈਂ ਆ ਗਿਆ, ਇੱਥੇ ਥਾਈਂ ਆ ਕੀ ਪਿੰਡਾਂ ਕੋਲੇ। ਉੱਧਰ ਇੱਧਰ ਚਲੇ ਗਏ ਤੇ ਸਿਕੰਦਰਪੁਰੇ ਕੰਨੀ ਸਾਰੇ ਮੁਸਲਮਾਨਾਂ ਦਾ ਏਰੀਆ ਹੋ ਗਿਆ ਇਹ। ਹੁਣ ਇੱਥੇ ਅੱਡ ਬਹੁਤ ਪਿਆਰ ਹੈ ਹੁਣ ਤਾਂ ਉਹਨਾਂ ਦਾ ਇੰਨਾ।
ਹਾਂ, ਹੁਣ ਪਿਆਰ ਦੇਖ ਲਓ ਕਿੰਨਾ ਹੈ ਨਾ। ਹਾਂ, ਉਹ ਫਿਰ ਉਦੋਂ ਉਹਨਾਂ ਨੇ ਉਹ ਹਾਂ ਦਾ ਨਾਰਾ ਮਾਰਤਾ ਨਾ, ਹੁਣ ਤੋਂ ਬਾਅਦ ਫਿਰ ਕਦੇ ਵੀ ਲੜਾਈ ਨਹੀਂ ਹੋਈ ਉਰੇ ਨਾ।
ਮਾਰਤਾ ਤੀ ਨਾ, ਫੇਰ ਲੜਾਈ ਨਹੀਂ, ਫਿਰ ਉਹ ਘੱਲੂ ਘਰ
ਫਿਰ ਘੱਲੂਘਾਰਾ ਕਿੱਡਾ ਵੱਡਾ ਹੋਇਆ ਦੇਖ ਆਹ ਇੱਥੇ ਆਪਣਾ ਰਹੀੜੇ ਦੇ ਕਿੱਡੀ ਲੜਾਈ ਹੋਈ ਹੈ।
ਇੱਥੇ ਹੋਇਆ ਘੱਲੂ ਘਾਰੇ।
ਕਿੱਦਾਂ ਲੁਕ ਲੁੱਕ ਕੇ ਜਾਨਾਂ ਬਚਾਈਆਂ ਕਹਿੰਦੇ ਉਹਨਾਂ ਦੇ ਵਿੱਚ ਇੱਖ, ਕੋਈ ਇੱਖ ਦੇ ਵਿੱਚ ਇੱਖਾਂ ਨੂੰ ਹੀ ਅੱਗ ਲਾ ਦਿੰਦੇ ਸੀ ਕਹਿੰਦੇ।
ਇੱਖਾਂ ਨੂੰ ਅੱਗ ਲਾਉਂਦੇ ਤੇ।
ਹਾਂ, ਵੀ ਇੱਖ 'ਚ ਲੁਕੇ ਹੋਏ ਨੇ ਸਾਰੇ ਹੈ ਨਾ।
ਹਾਂ, ਆਹ ਘੱਲੂ ਘਾਰੇ ਤੇ ਲੈ ਸਾਡੇ ਵਰਗਿਆਂ ਤੇ ਵੀ ਨਹੀਂ ਜਾਇਆ ਜਾਂਦਾ। ਜਾਂਦੇ ਤਾਂ ਹੈਗੇ ਅਸੀਂ ਜ਼ਰੂਰ ਨਾ ਗਈਆਂ ਊਂ ਜਾਂ
ਹਾਂ, ਉਹ ਆਪਾਂ ਜਾ ਕੇ ਆਵਾਂਗੇ ਬੇਬੇ, ਕੱਲ੍ਹ ਨੂੰ ਜਾਂ ਪਰਸੋਂ ਨੂੰ ਅਸੀਂ ਜਾਵਾਂਗੇ ਘੱਲੂਘਾਰਾ ਗੁਰਦੁਆਰੇ ਇੱਥੇ।
ਵਗ ਜਾਓ, ਵਗ ਜਾਓ ਘੱਲੂ ਘਾਰੇ ਤੇ।
ਹਾਂ, ਦਰਸ਼ਨ ਕਰਕੇ ਆਵਾਂਗੇ ਉੱਥੇ।
ਉੱਥੇ ਵੀ ਸਾਰੀ ਸੰਗਤ ਆਪਣੇ ਪਿੰਡਾਂ 'ਚ ਜਾਂਦੀਆਂ ਨੇ ਪ੍ਰਸਾਦਾ ਪਕਾਉਣ ਬੀਬੀਆਂ।
ਹੂੰ, ਬਹੁਤ ਵੱਡਾ ਉੱਥੇ ਮਤਲਬ ਕਿ ਮੇਲਾ ਲੱਗਦਾ ਹੈਗਾ ਇੱਕ ਹੈ ਨਾ, ਉਹਨੂੰ ਭਰਦਾ ਪਤਾ ਨਹੀਂ ਇਹ ਫਰਵਰੀ ਦੇ ਮਹੀਨੇ।
ਹਾਂ,
ਹੂੰ, ਬਹੁਤ ਦੂਰੋਂ ਦੂਰੋਂ ਲੋਕੀ ਆਉਂਦੇ ਆ, ਪਹਿਲਾਂ ਇੱਥੇ ਮੱਥਾ ਟੇਕ ਕੇ ਫਿਰ ਅੱਗੇ ਜਾਂਦੇ ਆ।
ਫੇਰ ਗਾਹਾਂ ਜਾਂਦੇ ਨੇ।
ਹਾਂ, ਸਾਡੇ ਰਾਣੀ ਹੋਰ ਵੀ ਆਏ।